ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਰਸਨਾ ਤੇ ਲਿਆਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਧ ਸੰਗਤ ਜੀ, ਸਤਿਗੁਰਾਂ ਦੀ ਪਾਵਨ ਪਵਿੱਤਰ ਜੋ ਗੁਰਬਾਣੀ ਹੈ, ਇਹ ਧੁਰ ਪਰਮੇਸ਼ਰ ਦੀ ਬਾਣੀ ਹੈ। ਹੁਣ ਜੇ ਇਸ ਬਾਣੀ ਨੂੰ ਵਿਚਾਰ ਸਹਿਤ ਪੜ੍ਹਿਆ ਜਾਵੇ, ਸੁਣਿਆ ਜਾਵੇ, ਗਾਵਿਆ ਜਾਵੇ ਤੇ ਮਨੁੱਖ ਦੀਆਂ ਜਿਹੜੀਆਂ ਬਹੁਤੀਆਂ ਚਿੰਤਾਵਾਂ ਨੇ ਦੂਰ ਹੋ ਜਾਂਦੀਆਂ ਨੇ, ਸਾਰੀਆਂ ਜ਼ਿੰਦਗੀ 'ਚ ਆਉਣ ਵਾਲੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ ਹੈ। ਗੁਰਬਾਣੀ ਇੱਕ ਚਾਨਣ ਮੁਨਾਰਾ ਹੈ। ਹੁਣ ਗੁਰਬਾਣੀ ਦੀ ਰੋਸ਼ਨੀ ਵਿੱਚ ਸਿੱਖੀ ਦਾ ਜਿਹੜਾ ਰਾਹ ਹੈ ਉਹ ਦਿਸ ਪੈਂਦਾ ਹੈ। ਪ੍ਰਭੂ ਦੇ ਗੁਣ ਜਾਂ ਸੰਗਤ ਜੀ, ਜਦੋਂ ਪ੍ਰਭੂ ਦੇ ਗੁਣਾਂ ਦਾ ਗਿਆਨ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ, ਹਾਸਲ ਹੋ ਜਾਂਦਾ ਹੈ ਨਾ, ਜਿਹੜਾ ਪ੍ਰਭੂ ਦਾ ਪ੍ਰੇਮ ਹੈ ਇਹ ਮਨ ਵਿੱਚ ਪੈਦਾ ਹੋਣ ਲੱਗਦਾ ਹੈ। ਹੁਣ ਫਿਰ ਬੰਦੇ ਨੂੰ ਸ਼ੁਭ ਅਮਲ, ਚੰਗੇ ਕੰਮ ਇਹ ਕਰਨ ਦਾ ਉਤਸ਼ਾਹ ਪ੍ਰਾਪਤ ਹੁੰਦਾ ਹੈ। ਹੁਣ ਸਤਿਗੁਰ ਦੀ ਮਿਹਰ ਪ੍ਰਾਪਤ ਹੋ ਜਾਂਦੀ ਹੈ ਜਦੋਂ, ਫਿਰ ਸਾਧ ਸੰਗਤ ਜੀ ਮੁਕਤੀ ਦੇ ਦਵਾਰ ਤੱਕ ਅੱਪੜ ਜਾਈਦਾ ਹੈ। ਸੋ ਸੰਗਤ ਜੀ, ਹੁਣ ਵਾਹਿਗੁਰੂ ਦਾ ਭਾਉ, ਵਾਹਿਗੁਰੂ ਦਾ ਪ੍ਰੇਮ ਹਿਰਦੇ ਦੇ ਵਿੱਚ ਉਤਪੰਨ ਤੇ ਹੋ ਜਾਂਦਾ ਹੈ। ਪਰ ਉਤਪੰਨ ਕਰਨ ਦਾ ਸਭ ਤੋਂ ਜਿਹੜਾ ਵਧੀਆ ਤਰੀਕਾ ਹੈ, ਸੌਖਾ ਤਰੀਕਾ ਹੈ, ਉਹ ਪਾਤਸ਼ਾਹ ਹੀ ਸਾਨੂੰ ਸਮਝਾਉਂਦੇ ਨੇ। ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਅੰਦਰ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਜੋ ਹੁਕਮ ਦੇ ਅੰਦਰ ਚੱਲਦਾ ਹੈ ਉਹ ਸੁੱਖ ਪਾ ਲੈਂਦਾ ਹੈ, ਅਤੇ ਜੋ ਹੁਕਮ ਰਜਾਈ ਤੋਂ ਉਲਟੇ ਹੁਕਮ ਰਾਹੀਂ ਚੱਲਦਾ ਹੈ, ਹੁਕਮ ਨਹੀਂ ਮੰਨਦਾ, ਉਹਨੂੰ ਦੁੱਖ ਹਾਸਲ ਹੁੰਦਾ ਹੈ। ਸੋ ਇੱਕੋ ਪ੍ਰਭੂ ਦੇ ਸਿਮਰਨ ਨਾਲ, ਹੁਕਮ ਦੇ ਅੰਦਰ ਚੱਲਣ ਦੇ ਨਾਲ, ਗੁਰੂ ਦੀ ਦਸੀ ਹੋਈ ਚਾਲੀ ਤੇ ਚੱਲਣ ਦੇ ਨਾਲ ਸਾਧ ਸੰਗਤ ਜੀ ਸਭੇ ਸਮੱਸਿਆਵਾਂ, ਇੱਕ ਅੱਧੀ ਦੋ ਪੰਜ ਦਸ ਸਮੱਸਿਆਵਾਂ ਨਹੀਂ, ਮਹਾਰਾਜ ਕਹਿੰਦੇ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ ਹੈ। ਜੇ ਕੋਈ ਧੁਰ ਕੀ ਬਾਣੀ ਨੂੰ ਗਾਵੇ, ਸੁਣੇ, ਪੜ੍ਹੇ, ਵਿਚਾਰੇ ਤੇ ਅਮਲ ਕਰੇ। ਹੁਣ ਪਾਤਸ਼ਾਹ ਸਾਨੂੰ ਬਾਰ-ਬਾਰ ਗੁਰਬਾਣੀ ਦੇ ਵਿੱਚ ਸਮਝਾਉਂਦੇ, ਅਸੀਂ ਪੜ੍ਹਦੇ ਵੀ ਹਾਂ, ਨਿਤਾਬੱਧ ਅਸੀਂ ਗੁਰਬਾਣੀ ਪੜ੍ਹਦੇ ਹਾਂ, ਅਰਥ ਵੀ ਸਰਲ ਜੇ ਨੇ, ਸਮਝ ਆ ਜਾਂਦੇ ਨੇ ਕਿਸੇ ਦੇ ਵੀ, ਫਿਰ ਵੀ ਸਾਨੂੰ ਬਾਣੀ ਤੇ ਭਰੋਸਾ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ ਨੇ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਪਣਾ ਮਨ ਹੀ ਗੁਰੂ ਨੂੰ ਵੇਚ ਦੇਣਾ, ਆਪਣੀ ਸੋਝੀ ਗੁਰੂ ਨੂੰ ਵੇਚ ਦੇਣੀ ਵੀ ਜੋ ਮੇਰਾ ਗੁਰੂ ਕਹਿੰਦਾ ਆ ਉਹੀ ਕੰਮ ਕਰਨਾ ਹੈ। ਫਿਰ ਸਾਧ ਸੰਗਤ ਜੀ, ਜਿਹੜਾ ਸੇਵਕ ਤੇ ਆਪਣਾ ਮਨ ਸਤਿਗੁਰਾਂ ਦੇ ਪਾਸ ਵੇਚ ਦਿੰਦਾ ਹੈ, ਫਿਰ ਸਤਿਗੁਰ ਉਹਦੇ ਸਾਰੇ ਕਾਰਜ ਰਾਸ ਕਰ ਦਿੰਦੇ ਨੇ। ਅੱਗੇ ਪਾਤਸ਼ਾਹ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਅਜਿਹੀ ਬਾਣੀ ਹੈ ਰੱਬੀ ਬਾਣੀ, ਜਿਹਦੇ ਨਾਲ ਸਗਲੀਆਂ ਚਿੰਤਾਵਾਂ ਦਾ ਨਾਸ਼ ਹੋ ਜਾਂਦਾ ਹੈ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਆਪੇ ਜਾਣੇ ਕਰੇ ਆਪ, ਆਪ ਆਨੇ ਰਾਸ, ਤਿਸੇ ਆਗੇ ਨਾਨਕਾ ਖਲੇ ਕੀਚੇ ਅਰਦਾਸ। ਹੁਣ ਉਹ ਕਰਨ ਕਰਾਉਣ ਵਾਲਾ ਮਾਲਕ ਵਾਹਿਗੁਰੂ ਹੈ, ਉਹਦੇ ਅੱਗੇ ਰਜੋਈਆਂ ਬੇਨਤੀਆਂ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜੋ ਹੁਕਮ ਦੇ ਅੰਦਰ ਚੱਲਦਾ ਨਾ, ਹੁਕਮ ਦੇ ਅੰਦਰ ਸੁੱਖ ਪ੍ਰਾਪਤ ਹੁੰਦਾ ਜੀ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਦੇ ਵਿੱਚ ਚੱਲੇ, ਖਸਮੇ ਭਾਵੈ ਸੋ ਕਰੇ, ਮਨਿ ਚਿੰਦਿਆ ਸੋ ਫਲ ਪਾਏਸੀ। ਮਨ ਚਿੰਦਿਆ ਫਲ ਹਾਸਲ ਹੋ ਜਾਂਦਾ ਹੈ ਜਿਹੜਾ ਭਾਣੇ ਦੇ ਵਿੱਚ ਚੱਲਦਾ ਹੈ। ਹੁਣ ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਹਰ ਇੱਕੋ ਦਾਤਾ ਮੰਗੀਏ, ਮਨ ਚਿੰਦਿਆ ਫਲ ਪਾਈਏ। ਥਾਂ ਥਾਂ ਮਹਾਰਾਜ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ ਅੱਗੇ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਦੁੱਖ ਖਤਮ ਹੋਣਗੇ, ਸੁੱਖ ਘਰ ਚ ਆਉਣਗੇ। ਆਉਣਗੇ ਕਦੋਂ? ਜਿਹੜਾ ਗਾਵੇਗਾ, ਜਿਹੜਾ ਸੁਣੇਗਾ। ਸੋ ਸਾਧ ਸੰਗਤ ਜੀ, ਇਹ ਮਤ ਸੋਚਣਾ, ਕਈ ਮੇਰੇ ਵਰਗੇ ਲੋਕਾਂ ਨੂੰ ਹੁੰਦਾ ਹੈ ਕਿ ਜੇ ਪੈਸਾ ਬਹੁਤਾ ਆ ਗਿਆ ਤੇ ਸ਼ਾਇਦ ਮਹਾਰਾਜ ਦੀ ਖੁਸ਼ੀ ਹੈ ਜਾਂ ਅਸੀਂ ਸੁਖੀ ਹਾਂ। ਸੁੱਖ ਜਿਹੜਾ ਆ ਇਹ ਧਨ ਦੇ ਨਾਲ ਸੰਬੰਧ ਨਹੀਂ ਰੱਖਦਾ। ਸੁੱਖ ਨਾਹੀ ਬਹੁਤੇ ਧਨ ਖਾਟੇ, ਬਹੁਤਾ ਧਨ ਕਮਾ ਲਿਆ ਇਹ ਮਤ ਸੋਚ ਕਿ ਤੂੰ ਬਹੁਤ ਸੁਖੀ ਹੈ। ਮਹਾਰਾਜ ਕਹਿੰਦੇ ਇਹ ਸੁੱਖ ਦੀ ਨਿਸ਼ਾਨੀ ਨਹੀਂ ਧਨ, ਸੁੱਖ ਦੀ ਨਿਸ਼ਾਨੀ ਵਾਹਿਗੁਰੂ ਦੀ ਖੁਸ਼ੀ ਹੈ, ਵਾਹਿਗੁਰੂ ਦਾ ਪ੍ਰੇਮ ਹੈ। ਸਾਧ ਸੰਗਤ ਜੀ, ਹੁਣ ਜਿਹੜਾ ਗੁਰਸਿੱਖ ਹੈ ਉਹਦਾ ਫਰਜ਼ ਬਣਦਾ ਆ ਕਿ ਉਹ ਆਪਣੀ ਜ਼ਿੰਦਗੀ ਨੂੰ ਵਾਹਿਗੁਰੂ ਜੀ ਦੇ ਦੱਸੇ ਹੋਏ ਅਸੂਲਾਂ ਦੇ ਅਨੁਸਾਰ ਢਾਲੇ, ਕਿਉਂਕਿ ਸਾਧ ਸੰਗਤ ਜੀ ਹਰ ਵਿਅਕਤੀ ਦੀਆਂ ਤਿੰਨ ਅਤੀ ਜ਼ਰੂਰੀ ਲੋੜਾਂ ਨੇ, ਰੋਟੀ, ਕੱਪੜਾ ਤੇ ਮਕਾਨ।
ਹੁਣ ਸਿੱਖ ਨੇ ਧਰਮ ਦੀ ਕਿਰਤ ਕਰਨੀ ਹੈ, ਸੱਚੀ ਸੁੱਚੀ ਕਿਰਤ ਕਰਨੀ ਹੈ। ਸੋ ਉਹ ਕਮਾਈ ਕਰਕੇ ਇਹ ਜਿਹੜੀਆਂ ਲੋੜਾਂ ਨੇ ਇਹਨਾਂ ਦੀ ਪੂਰਤੀ ਕਰਨੀ ਹੈ। ਖੁਰਾਕ ਉਹ ਖਾਣੀ ਹੈ ਜਿਹੜੀ ਸਰੀਰ ਨੂੰ ਬਲਵਾਨ ਬਣਾਵੇ, ਤਾਕਤਵਰ ਬਣਾਵੇ, ਤੰਦਰੁਸਤ ਰੱਖੇ। ਜਿਹਦੇ ਨਾਲ ਉਹ ਖੁਰਾਕ ਜਿਹਦੇ ਨਾਲ ਮਨ ਦੇ ਵਿੱਚ ਵਿਕਾਰ ਪੈਦਾ ਹੋਣ, ਮੱਤ ਮਾਰੀ ਜਾਵੇ, ਜਾਂ ਉਹ ਖੁਰਾਕ ਜਿਹੜੀ ਸਰੀਰ ਨੂੰ ਅਰੋਗ ਰੱਖੇ, ਮਨ ਨੂੰ ਨੀਵਾਂ ਤੇ ਮੱਤ ਨੂੰ ਗੰਧਲਾ ਕਰ ਦੇ। ਸਾਧ ਸੰਗਤ ਜੀ, ਉਹ ਖੁਰਾਕ ਨਹੀਂ ਖਾਣੀ। ਗੁਰੂ ਸਾਹਿਬ ਦਾ ਫਰਮਾਨ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮਹਿ ਚਲੇ ਵਿਕਾਰ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਸੋ ਇਹਨਾਂ ਦੋਵੇਂ ਗੁਰੂ ਵਾਕਾਂ ਤੋਂ ਇਹ ਸਪਸ਼ਟ ਹੋ ਜਾਂਦਾ ਹੈ, ਸ਼ਰਾਬ, ਅਫੀਮ, ਪੋਸਤ ਆਦਿ ਜਿੰਨੇ ਵੀ ਨਸ਼ੇ ਨੇ ਉਹਨਾਂ ਨੂੰ ਨਹੀਂ ਵਰਤਣਾ। ਖੁਰਾਕ ਜ਼ਰੂਰੀ ਹੈ, ਰੋਟੀ ਜ਼ਰੂਰੀ ਹੈ ਸਰੀਰ ਦੇ ਚੱਲਣ ਵਾਸਤੇ। ਸੋ ਇਹ ਅਤੀ ਜ਼ਰੂਰੀ ਲੋੜਾਂ ਨੇ ਮਨੁੱਖ ਦੇ ਜੀਵਨ ਵਾਸਤੇ, ਜੀਵਨ ਦੇ ਨਿਰਵਾਹ ਵਾਸਤੇ। ਕਿਉਂਕਿ ਸਾਧ ਸੰਗਤ ਜੀ, ਇਹ ਚੀਜ਼ਾਂ ਮਹਾਰਾਜ ਤੋਂ ਮੰਗਣੀਆਂ ਗਲਤ ਨਹੀਂ। ਮਹਾਰਾਜ ਕੋਲੋਂ ਮੰਗ ਸਕਦੇ ਆ ਤੇ ਮਹਾਰਾਜ ਦਿੰਦੇ ਵੀ ਨੇ। ਪਰ ਜੇ ਅਸੀਂ ਕੇਵਲ ਵਸਤੂਆਂ ਹੀ ਮੰਗੀ ਜਾਂਦੇ ਆ ਤੇ ਆਪਣੀਆਂ ਗਲਤੀਆਂ ਪਹਿਚਾਣਦੇ ਨਹੀਂ, ਫਿਰ ਮਹਾਰਾਜ ਵੀ ਕੁਝ ਨਹੀਂ ਕਰ ਸਕਦੇ। ਕਿਉਂਕਿ ਵਾਹਿਗੁਰੂ ਇੱਕ ਹੈ, ਉਹਦਾ ਸਾਨੀ, ਉਹਦਾ ਸ਼ਰੀਕ ਸਾਥੀ ਹੋਰ ਕੋਈ ਨਹੀਂ, ਉਹਦੇ ਉੱਪਰ ਕੋਈ ਨਹੀਂ, ਸਾਰੇ ਉਹਦੇ ਅਧੀਨ ਨੇ। ਉਹ ਨਿਰਭਉ ਹੈ, ਨਿਰਵੈਰ ਹੈ, ਸਰਬ ਸ਼ਕਤੀਮਾਨ ਹੈ, ਜਾਨੀ ਜਾਣ ਹੈ, ਸਭਨਾ ਜੀਆਂ ਦਾ ਪਾਲਣਹਾਰ ਹੈ, ਸਰਬ ਵਿਆਪਕ ਹੈ ਮੇਰਾ ਵਾਹਿਗੁਰੂ। ਸਾਧ ਸੰਗਤ ਜੀ, ਇਹ ਜਿੰਨੇ ਵੀ ਅਸੀਂ ਜੀਵ ਜੰਤੂ ਦੇਖ ਰਹੇ ਹਾਂ, ਹਵਾ, ਪਾਣੀ, ਅੱਗ, ਸੂਰਜ, ਚੰਦ, ਤਾਰੇ, ਸਿਤਾਰੇ, ਧਰਤੀਆਂ ਦੇਖਦੇ ਹਾਂ, ਇਹ ਸਾਰੇ ਉਹਦੇ ਅਧੀਨ ਨੇ। ਉਹਨੇ ਆਪਣੇ ਆਪ ਤੋਂ ਹੀ ਸ੍ਰਿਸ਼ਟੀ ਦੀ ਸਿਰਜਣਾ ਕੀਤੀ। ਸ੍ਰਿਸ਼ਟੀ ਦੀ ਸਿਰਜਣਾ ਕਰਨ ਤੋਂ ਪਹਿਲਾਂ ਵੀ ਉਹ ਹੋਂਦ ਵਿੱਚ ਸੀ। ਸ੍ਰਿਸ਼ਟੀ ਸਾਜ ਕੇ ਉਸ ਨੂੰ ਫਿਰ ਆਪਣੇ ਹੁਕਮ ਅਨੁਸਾਰ ਚਲਾ ਰਿਹਾ ਹੈ। ਉਹ ਸਤਨਾਮ ਹਮੇਸ਼ਾ ਰਹਿਣ ਵਾਲੀ ਸਚਾਈ ਹੈ, ਉਹ ਸੱਤ ਹੈ, ਸੱਚ ਹੈ, ਅਕਾਲ ਮੂਰਤ ਹੈ। ਉਹਦੇ ਗੁਣ ਸਾਧ ਸੰਗਤ ਜੀ ਜ਼ਮਾਨੇ ਨਾਲ, ਸਮੇਂ ਨਾਲ, ਕਾਲ ਦੇ ਨਾਲ ਬਦਲੇ ਨਹੀਂ ਜਾ ਸਕਦੇ। ਜ਼ਮਾਨੇ ਦਾ ਉਹਦੇ ਗੁਣਾਂ ਤੇ ਕੋਈ ਅਸਰ ਨਹੀਂ। ਉਹ ਅਜੂਨੀ ਹੈ, ਉਹ ਜੂਨਾਂ 'ਚ ਵੀ ਨਹੀਂ ਆਉਂਦਾ। ਨਾ ਕੋਈ ਮਨੁੱਖ ਭਗਵਾਨ ਹੈ, ਨਾ ਕੋਈ ਰਾਮ ਹੈ, ਕ੍ਰਿਸ਼ਨ ਨਾ ਕੋਈ ਕ੍ਰਿਸ਼ਨ ਹੈ, ਉਹ ਅਵਤਾਰ ਵੀ ਨਹੀਂ ਧਾਰਦਾ। ਉਹ ਕਿਰਪਾਲੂ ਹੈ, ਦਿਆਲੂ ਹੈ, ਬਖਸ਼ਣਹਾਰ ਹੈ, ਮਿਹਰ ਕਰਨ ਵਾਲਾ ਹੈ, ਮਾਤਾ ਪਿਤਾ ਦੇ ਸਮਾਨ ਹੈ ਉਹ। ਉਹਨੂੰ ਵਾਹਿਗੁਰੂ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜਿਸ ਢੰਗ ਦੇ ਨਾਲ ਹੁਕਮ ਦੇ ਅਧੀਨ ਸਾਰੀ ਸ੍ਰਿਸ਼ਟੀ ਚੱਲ ਰਹੀ ਹੈ, ਕੁੱਲ ਕਾਇਨਾਤ ਚੱਲ ਰਹੀ ਹੈ, ਹੈਰਾਨ ਕਰ ਦੇਣ ਵਾਲੀ ਚੀਜ਼ ਹੈ। ਉਹ ਹੈਰਾਨੀ ਨੂੰ ਫਿਰ ਏਦਾਂ ਪ੍ਰਗਟ ਕੀਤਾ, ਵਾਹ ਗੁਰੂ, ਵੀ ਵਾਹਿਗੁਰੂ ਤੂੰ ਧੰਨ ਹੈ। ਦਿਨ ਰਾਤ ਮੌਸਮਾਂ ਦਾ ਬਣਨਾ, ਹਵਾ ਨੂੰ ਸ਼ੁੱਧ ਕਰਨ ਲਈ ਬਨਸਪਤੀ ਪੈਦਾ ਕਰਨੀ, ਮਨੁੱਖ ਦਾ ਜਨਮਾ ਜਨ ਜਨਮ ਲੈਣਾ, ਮਨੁੱਖ ਦਾ ਮਰ ਜਾਣਾ। ਸਾਧ ਸੰਗਤ ਜੀ, ਸਰੀਰ ਦੇ ਵਿੱਚ ਖੁਰਾਕ ਤੋਂ ਲਹੂ ਬਣਨਾ, ਲਹੂ ਸਾਫ਼ ਕਰਨ ਦਾ ਢੰਗ, ਗੰਦੀ ਹਵਾ ਦਾ ਬਾਹਰ ਨਿਕਲਣਾ ਜਾਂ ਹੋਰ ਪਦਾਰਥ ਸਰੀਰ ਤੋਂ ਬਾਹਰ ਨਿਕਲਣੇ, ਕਿਵੇਂ ਹੁਕਮ ਦੇ ਅਧੀਨ ਸਾਰਾ ਕੁਝ ਚੱਲ ਰਿਹਾ। ਇਸ ਕਰਕੇ ਉਹ ਵਾਹਿਗੁਰੂ ਸਭ ਤੋਂ ਉੱਪਰ ਹੈ। ਹੁਣ ਮੈਡੀਕਲ ਸਾਇੰਸ ਜਿੰਨੀ ਮਰਜ਼ੀ ਤਰੱਕੀ ਕਰ ਲੇ, ਪਰ ਉੱਥੋਂ ਤੱਕ ਕਦੇ ਨਹੀਂ ਪਹੁੰਚ ਸਕਦੀ ਜਿੱਥੇ ਵਾਹਿਗੁਰੂ ਕੰਮ ਕਰ ਰਿਹਾ ਹੈ, ਜਿੱਥੇ ਵਾਹਿਗੁਰੂ ਦਾ ਹੁਕਮ ਕੰਮ ਕਰ ਰਿਹਾ ਹੈ। ਸੋ ਆਪ ਹੀ ਸਿਰਜਣਹਾਰ ਹੈ, ਪਾਲਣਹਾਰ ਹੈ। ਸੋ ਮੌਤ ਵੀ ਉਹਦੇ ਹੱਥ ਦੇ ਵਿੱਚ ਹੈ, ਜਨਮ ਵੀ ਉਹਦੇ ਹੱਥ ਦੇ ਵਿੱਚ ਹੈ, ਕੁਛ ਵੀ ਉਹਦੇ ਹੁਕਮ ਤੋਂ ਬਾਹਰ ਨਹੀਂ। ਸੋ ਸਾਧ ਸੰਗਤ ਜੀ, ਉਹਦੇ ਹੁਕਮ 'ਚ ਰਹਿਣਾ ਹੀ ਹਰ ਗੁਰਸਿੱਖ ਦਾ ਫਰਜ਼ ਹੈ। ਤੇ ਜਿਹੜਾ ਹੁਕਮ 'ਚ ਰਹਿ ਰਹਿਣ ਲੱਗ ਜਾਂਦਾ ਹੈ, ਜਿਹੜਾ ਹੁਕਮ ਦੇ ਅਧੀਨ ਚੱਲਣ ਲੱਗ ਜਾਂਦਾ ਹੈ, ਉਹਨੂੰ ਸਭੇ ਪਦਾਰਥ ਹਾਸਲ ਹੁੰਦੇ ਨੇ। ਕੋਈ ਇੱਕ ਪਦਾਰਥ, ਕੋਈ ਦੋ ਪਦਾਰਥ ਨਹੀਂ, ਮਹਾਰਾਜ ਕਹਿੰਦੇ ਸਭੇ ਪਦਾਰਥ। ਸੋ ਗੁਰੂ ਸਾਹਿਬ ਦੀ ਖੁਸ਼ੀ ਹਾਸਲ ਹੁੰਦੀ। ਸੋ ਮਹਾਰਾਜ ਕਹਿੰਦੇ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਮਹਾਰਾਜ ਕਹਿੰਦੇ ਕਦੀ ਅਰਦਾਸ ਬਿਰਥੀ ਨਹੀਂ ਹੁੰਦੀ। ਕਿੰਨਾ ਦੀ? ਜਨ ਕੀ ਅਰਦਾਸ। ਹੁਣ ਜਨ ਬਣ ਕੇ ਅਰਦਾਸ ਕਰਤੇ ਸਹੀ, ਸੇਵਕ ਬਣ ਕੇ ਅਰਦਾਸ ਕਰਤੇ ਸਹੀ, ਫਿਰ ਸਤਿਗੁਰੂ ਜ਼ਰੂਰ ਮਿਹਰਬਾਨ ਹੁੰਦਾ ਹੈ, ਸਭੇ ਪਦਾਰਥ ਹਾਸਲ ਹੁੰਦੇ ਨੇ। ਸੋ ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਏ, ਤੁਮਰੀ ਕਿਰਪਾ ਮੈਂ ਸੂਖ ਘਨੇਰੀ। ਉਹਦੀ ਕਿਰਪਾ ਦੇ ਵਿੱਚ ਹੀ ਸਾਧ ਸੰਗਤ ਜੀ ਸਾਰੇ ਸੁੱਖ ਨੇ। ਤੇ ਜਿਹੜਾ ਕਿਰਪਾ ਤੋਂ ਵਾਂਝਾ ਹੈ, ਅਧੂਰਾ ਹੈ, ਉਹ ਕਦੀ ਸੁਖੀ ਨਹੀਂ ਹੋ ਸਕਦਾ। ਸੁੱਖ ਉਹੀ ਉਹ ਹਾਸਲ ਕਰ ਸਕਦਾ ਏ ਜਿਹੜਾ ਉਹਦੇ ਹੁਕਮ 'ਚ ਚੱਲਣ ਦੀ ਕੋਸ਼ਿਸ਼ ਕਰਦਾ ਹੈ। ਤੇ ਮਹਾਰਾਜ ਆਪੇ ਆਪਣੀ ਬਾਣੀ ਪੜ੍ਹਾਉਂਦੇ ਨੇ, ਆਪੇ ਨਾਮ ਜਪਾਉਂਦੇ ਨੇ, ਆਪੇ ਸੇਵਾ ਕਰਾਉਂਦੇ ਨੇ। ਜਦੋਂ ਇਨਸਾਨ ਇਹ ਸੋਚਦਾ ਹੈ ਕਿ ਮੈਂ ਕੁਛ ਕਰ ਰਿਹਾ ਹਾਂ, ਉਸ ਸਮੇਂ ਇਨਸਾਨ ਦੀ ਜਿਹੜੀ ਦੂਰੀ ਹੈ ਵਾਹਿਗੁਰੂ ਤੋਂ ਪੈਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਇਨਸਾਨ ਕਹਿੰਦਾ ਕਿ ਮੈਂ ਬਾਣੀ ਪੜ੍ਹਦਾ ਹਾਂ, ਸਮਝ ਲਓ ਵਾਹਿਗੁਰੂ ਤੋਂ ਦੂਰੀ ਪੈਣੀ ਸ਼ੁਰੂ ਹੋ ਗਈ ਹੈ। ਜੇ ਕੋਈ ਕਹਿੰਦਾ ਮੈਂ ਬਹੁਤ ਜ਼ਿਆਦਾ ਸੇਵਾ ਕਰਦਾ ਹਾਂ, ਮੈਂ ਦਸਵੰਧ ਕੱਢਦਾ ਹਾਂ, ਤੇ ਮਹਾਰਾਜ ਨਾਲੋਂ ਦੂਰੀ ਪੈ ਰਹੀ ਹੈ। ਜਦੋਂ ਮਨ 'ਚ ਇਹ ਖਿਆਲ ਆਉਣ ਕਿ ਮੈਂ ਤੇ ਸੇਵਾ ਬੜੀ ਕਰਦਾ ਹਾਂ, ਮੈਂ ਤੇ ਬਾਣੀ ਬੜੀ ਪੜ੍ਹਦਾ ਹਾਂ, ਤੇ ਇਹ ਸਮਝ ਲੈਣਾ ਜਦੋਂ ਇਹ ਮਨ 'ਚ ਸ਼ੰਕੇ ਪੈਦਾ ਹੋਣ ਕਿ ਮੈਂ ਤੇ ਸੇਵਾ ਵੀ ਬੜੀ ਕੀਤੀ, ਮੈਂ ਦਸਵੰਧ ਵੀ ਕੱਢਿਆ, ਮੈਂ ਬਾਣੀ ਵੀ ਪੜ੍ਹੀ, ਫਿਰ ਵੀ ਕਾਰਜ ਰਾਸ ਨਹੀਂ ਹੋਏ, ਸਮਝ ਲੈਣਾ ਗੁਰੂ ਤੋਂ ਦੂਰੀ ਪੈ ਰਹੀ ਹੈ। ਕਹਿੰਦੇ ਇਹ ਅੱਖ ਹੈ ਨਾ ਸਾਡੀ, ਜਿਹੜੀ ਅੱਖ ਹੈ ਇਹ ਬੜੀ ਦੂਰ ਤੱਕ ਦੇਖ ਸਕਦੀ ਹੈ। ਆਲੇ ਦੁਆਲੇ ਛੱਤ 'ਤੇ ਖੜ੍ਹ ਕੇ ਦੇਖਦੇ ਹਾਂ ਕਿੰਨੀ ਦੂਰ ਤੱਕ ਦੇਖ ਸਕਦੀ ਹੈ, ਪਰ ਓਨਾ ਸਮਾਂ ਹੀ ਇਹ ਅੱਖ ਦੇਖ ਸਕਦੀ ਜਿੰਨਾ ਸਮਾਂ ਇਹਦੇ 'ਚ ਇੱਕ ਛੋਟਾ ਜਿਹਾ ਮਿੱਟੀ ਦਾ ਕਿਣਕਾ ਨਹੀਂ ਪੈ ਜਾਂਦਾ। ਇੱਕ ਮਿੱਟੀ ਦਾ ਛੋਟਾ ਜਿਹਾ ਕਿਣਕਾ ਅੱਖ 'ਚ ਪਿਆ ਨਹੀਂ ਤੇ ਤੁਸੀਂ ਕੁਛ ਨਹੀਂ ਦੇਖ ਪਾਓਗੇ। ਇਸੇ ਤਰ੍ਹਾਂ ਓਨਾ ਸਮਾਂ ਅਸੀਂ ਗੁਰੂ ਦੇ ਨਜ਼ਦੀਕ ਨਹੀਂ ਜਾ ਸਕਦੇ। ਗੁਰੂ ਨੇ ਗੁਰੂ ਭਾਵੇਂ ਸਾਡੇ ਸਾਹਮਣੇ ਪ੍ਰਤੱਖ ਹਾਜ਼ਰ ਵੀ ਹੋਵੇ, ਪਰ ਜੇ ਮਨ ਦੇ ਵਿੱਚ, ਮਨ ਰੂਪੀ ਅੱਖ ਦੇ ਵਿੱਚ ਇੱਕ ਸ਼ੰਕਾ ਰੂਪੀ ਕਿਣਕਾ ਪੈ ਗਿਆ ਨਾ ਸਾਧ ਸੰਗਤ ਜੀ, ਇਹ ਅੱਖ ਗੁਰੂ ਨੂੰ ਨਹੀਂ ਦੇਖ ਸਕਦੀ, ਗੁਰੂ ਨੂੰ ਪਹਿਚਾਣ ਹੀ ਨਹੀਂ ਸਕਦੀ। ਉਦੋਂ ਇਹ ਗੱਲਾਂ ਨਿਕਲਦੀਆਂ ਨੇ ਕਿ ਬਾਣੀ 'ਚ ਕੋਈ ਸ਼ਕਤੀ ਨਹੀਂ, ਗਾਣੀ ਬਾਣੀ ਤੇ ਇੱਕ ਜ਼ਰੀਆ ਹੈ। ਇਹ ਉਦੋਂ ਗੱਲਾਂ ਨਿਕਲਦੀਆਂ ਨੇ ਜਦੋਂ ਸ਼ੰਕਿਆਂ ਸ਼ੰਕਾਵਾਂ ਦੇ ਨਾਲ ਮਨ ਭਰ ਜਾਂਦਾ ਹੈ। ਸੋ ਸਾਧ ਸੰਗਤ ਜੀ, ਗੁਰੂ ਮਿਹਰ ਕਰਦਾ ਜੇ, ਗੁਰੂ ਕਿਰਪਾ ਕਰਦਾ ਏ, ਪਰ ਉਹਦੀ ਕਿਰਪਾ ਨੂੰ ਪਹਿਚਾਨਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਹੁਣ ਉਹਦੀ ਕਿਰਪਾ ਕਿਵੇਂ ਸਮਝੀ ਜਾਵੇ ਕਿ ਉਹ ਵਾਹਿਗੁਰੂ ਦੀ ਕਿਰਪਾ ਹੈ ਕਿ ਨਹੀਂ ਹੈ? ਦੇਖੋ, ਬਾਣੀ ਪੜ੍ਹਨ ਨੂੰ ਮਨ ਕਰ ਰਿਹਾ ਹੈ, ਵਾਹਿਗੁਰੂ ਦੀ ਕਿਰਪਾ ਦੀ ਨਿਸ਼ਾਨੀ ਹੈ। ਸੇਵਾ ਕਰਨ ਨੂੰ ਮਨ ਕਰ ਰਿਹਾ ਹੈ ਕਿ ਮੇਰੇ ਕੋਲ ਹੋਰ ਪੈਸਾ ਹੋਵੇ ਤਾਂ ਮੈਂ ਹੋਰ ਦਸਵੰਧ ਕੱਢਾਂ, ਹੋਰ ਬਾਣੀ ਪੜ੍ਹਾਂ। ਸਾਧ ਸੰਗਤ ਜੀ, ਸਮਝ ਲਓ ਕਿ ਨਿਸ਼ਾਨੀ ਹੈ ਕਿ ਵਾਹਿਗੁਰੂ ਦੀ ਕਿਰਪਾ ਹੈ, ਵਾਹਿਗੁਰੂ ਦੀ ਕਿਰਪਾ ਹੈ। ਤੇ ਜੇ ਬਾਣੀ ਪੜ੍ਹਨ ਨੂੰ ਮਨ ਨਹੀਂ ਕਰ ਰਿਹਾ, ਸੇਵਾ ਕਰਨ ਨੂੰ ਵੀ ਮਨ ਨਹੀਂ ਕਰਦਾ, ਫਿਰ ਲੱਗਦਾ ਹੈ ਕਿ ਕੀ ਸੇਵਾ ਸੇਵਾ ਲਾਈ ਹੈ, ਸਾਡਾ ਤੇ ਆਪਣਾ ਨਹੀਂ ਸਰ ਰਿਹਾ, ਕਿੱਥੋਂ ਸੇਵਾ ਕਰ ਲਈਏ, ਕਿੱਥੋਂ ਦਸਵੰਧ ਕੱਢ ਲਈਏ। ਸਮਝ ਲਓ ਕਿ ਕੋਈ ਕਿਰਪਾ ਨਹੀਂ ਹੈ, ਵਾਹਿਗੁਰੂ ਦੀ ਨਾਰਾਜ਼ਗੀ ਦੀ ਨਿਸ਼ਾਨੀ ਹੈ ਇਹ। ਸੋ ਵੱਧ ਤੋਂ ਵੱਧ ਬਾਣੀ ਪੜ੍ਹਨੀ, ਸੇਵਾ ਕਰਨੀ ਤੇ ਵਾਹਿਗੁਰੂ ਕੋਲੋਂ ਹਮੇਸ਼ਾ ਮੰਗਣਾ ਕਿ ਵਾਹਿਗੁਰੂ ਸੇਵਾ ਵੀ ਬਖਸ਼ਿਓ, ਸਿਮਰਨ ਵੀ ਬਖਸ਼ਿਓ, ਬੰਦਗੀ ਬਖਸ਼ਿਓ। ਗੁਰੂ ਮਿਹਰ ਕਰਦਾ, ਅੰਗ ਸੰਗ ਸਹਾਈ ਹੋ ਕੇ ਵਰਤਦਾ ਜੀ। ਸਾਧ ਸੰਗਤ ਜੀ, ਤੁਹਾਡੇ ਨਾਲ ਗੁਰੂ ਕੀ ਪਿਆਰੀ ਸਾਧ ਸੰਗਤ ਦੀਆਂ ਹੱਡ ਬੀਤੀਆਂ ਵੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਹੁਣ ਤੱਕ ਅਣਗਿਣਤ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ ਕਿ ਕਿਵੇਂ ਗੁਰੂ ਕੀ ਪਿਆਰੀ ਸਾਧ ਸੰਗਤ ਬਾਣੀ ਦਾ ਜਾਪ ਕਰਕੇ ਇੱਕ ਵਿਧੀ ਦੇ ਅਨੁਸਾਰ ਤੇ ਪ੍ਰੇਮ ਦੇ ਨਾਲ ਅਰਦਾਸਾਂ ਅਰਜ਼ੋਈਆਂ ਕਰਦੀਆਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਸ਼ਹੀਦਾਂ ਦੇ ਚਰਨਾਂ ਦੇ ਵਿੱਚ, ਤੇ ਸ਼ਹੀਦ ਫਿਰ ਅੰਗ ਸੰਗ ਹੋ ਕੇ ਵਰਤਦੇ ਵੀ ਨੇ। ਹੁਣ ਜਦੋਂ ਸਾਡੀ ਭਾਵਨਾ ਹੀ ਪੂਰੀ ਨਹੀਂ ਤੇ ਫਿਰ ਅਸੀਂ ਆਪਣੀ ਤੁਲਨਾ ਉਹਨਾਂ ਨਾਲ ਨਹੀਂ ਕਰ ਸਕਦੇ, ਭਾਵੇਂ ਅਸੀਂ ਉਹ ਸਾਡੇ ਤੋਂ ਬਾਅਦ 'ਚ ਵੀ ਆ ਕੇ ਉਹਨਾਂ ਦੀ ਅਰਦਾਸ ਪਹਿਲਾਂ ਪ੍ਰਵਾਨ ਹੋ ਗਈ, ਕਿਉਂਕਿ ਉਹਨਾਂ ਦੀ ਭਾਵਨਾ ਪੱਕੀ ਸੀ। ਅਸੀਂ ਕਈ ਸਾਲਾਂ ਤੋਂ ਲੱਗੇ ਹੋਏ ਹਾਂ ਪਰ ਸਾਡੀ ਅਰਦਾਸ ਪੂਰੀ ਨਹੀਂ ਹੋ ਰਹੀ, ਕਮੀ ਸਾਡੇ 'ਚ ਹੈ। ਤੇ ਗੁਰੂ ਸਾਹਿਬ ਤੇ ਸੁਣਦੇ ਨੇ, ਸਭ ਦੀ ਸੁਣ ਰਹੇ ਨੇ, ਜੇ ਸਾਡੀ ਸੁਣੀ ਨਹੀਂ ਜਾ ਰਹੀ ਫਿਰ ਸੋਚਣਾ ਪਵੇਗਾ ਵੀ ਗਲਤੀ ਕਿੱਥੇ ਰਹਿ ਰਹੀ ਹੈ। ਸੋ ਸਾਧ ਸੰਗਤ ਜੀ, ਅੱਜ ਜਿਹੜੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਵੀਰ, ਗੁਰਸਿੱਖ ਵੀਰ, ਜਿਨ੍ਹਾਂ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ। ਸਾਧ ਸੰਗਤ ਜੀ, ਉਹ ਵੀਰ ਨੇ ਆਪਣੀ ਹੱਡਬੀਤੀ ਦੱਸੀ। ਉਹ ਵੀਰ ਦੱਸਦਾ ਹੈ ਕਿ ਕਾਫੀ ਸਮਾਂ ਮੈਂ ਬਾਹਰ ਦੁਬਈ 'ਚ ਕੰਮ ਕੀਤਾ ਹੈ, ਤੇ ਵੀਰ ਨੇ ਦੱਸਿਆ ਕਿ ਕੋਈ ਮੈਂ ਚਾਰ ਪੰਜ ਸਾਲ ਲਾਏ ਬਾਹਰ, ਕਿਉਂਕਿ ਘਰ ਦੇ ਹਾਲਾਤ ਇੰਨੇ ਵਧੀਆ ਨਹੀਂ ਸੀ। ਦੋ ਭੈਣਾਂ ਸੀ, ਉਹਨਾਂ ਦਾ ਵੀ ਵਿਆਹ ਕਰਨਾ ਸੀ, ਤੇ ਪਿਤਾ ਜੀ ਕਾਫੀ ਲੰਮਾ ਸਮਾਂ ਕੰਮ ਕਰਦੇ ਰਹੇ ਨੇ, ਬਜ਼ੁਰਗ ਨੇ, ਹੁਣ ਉਹਨਾਂ ਉਹ ਕੰਮ ਕਰ ਨਹੀਂ ਸਕਦੇ, ਸਾਰੀ ਜ਼ਿੰਮੇਵਾਰੀ ਮੇਰੇ 'ਤੇ। ਤੇ ਹੁਣ ਜ਼ਮੀਨ ਵੀ ਕੋਈ ਜ਼ਿਆਦਾ ਨਹੀਂ, ਡੇਢ ਦੋ ਕਿੱਲੇ ਜ਼ਮੀਨ ਦੇ ਨੇ, ਉਹਦੇ 'ਚ ਕੀ ਗੁਜ਼ਾਰਾ ਹੋਵੇ। ਸੋ ਵੀਰ ਕਹਿੰਦਾ ਕਿ ਮੈਂ ਫਿਰ ਕਮਾਈ ਕਰਨ ਬਾਹਰ ਜਾਂਦਾ ਹੈ ਦੁਬਈ, ਕਾਫੀ ਲੰਮਾ ਸਮਾਂ ਕੰਮ ਕੀਤਾ ਉੱਥੇ, ਚਾਰ ਪੰਜ ਸਾਲ ਲਾਏ। ਹੁਣ ਦੁਬਈ 'ਚ ਕੰਮ ਕਰਕੇ ਉਹ ਵੀਰ ਦੱਸਦਾ ਕਿ ਮੈਂ ਵਧੀਆ ਘਰ ਬਣਾ ਲਿਆ, ਕੋਠੀ ਬਣਾ ਲਈ, ਤੇ ਬੜਾ ਵਧੀਆ ਸਰਕਲ ਚੱਲਦਾ ਸੀ। ਮੈਂ ਦੋ ਕੁ ਸਾਲ ਬਾਅਦ, ਡੇਢ ਸਾਲ ਬਾਅਦ ਘਰ ਆਉਂਦਾ ਸਾਂ, ਮਿਲ ਕੇ ਫੇਰ ਵਾਪਸ ਜਾ ਕੇ ਉੱਧਰ ਕੰਮ ਕਰਨ ਲੱਗ ਜਾਣਾ। ਵੀਰ ਕਹਿੰਦਾ ਕਿ ਮੈਂ ਜਦੋਂ ਇੱਧਰੋਂ ਜਾਂਦਾ, ਮੈਂ ਨਾਲ ਗੁਟਕਾ ਸਾਹਿਬ ਗੁਰਬਾਣੀ ਦੇ ਲੈ ਕੇ ਗਿਆ ਸਾਂ, ਕਿਉਂਕਿ ਜਦੋਂ ਮੈਂ ਪਹਿਲੀ ਵਾਰ ਗਿਆ ਸੀ ਤੇ ਮੈਨੂੰ ਬੜਾ ਉੱਧਰ ਇਕੱਲਾਪਨ ਮਹਿਸੂਸ ਹੋਇਆ। ਇਸ ਕਰਕੇ ਜਦੋਂ ਮੈਂ ਡੇਢ ਸਾਲ ਬਾਅਦ ਵਾਪਸ ਆਉਂਦਾ, ਜਦੋਂ ਮੈਂ ਇੱਧਰੋਂ ਫਿਰ ਦੁਬਈ ਨੂੰ ਗਿਆ, ਫਿਰ ਮੈਂ ਨਾਲ ਬਾਣੀ ਲੈ ਕੇ ਗਿਆ। ਮੈਨੂੰ ਕਿਸੇ ਨੇ ਦੱਸਿਆ ਸੀ ਕਿ ਬਾਣੀ ਹਮੇਸ਼ਾ ਪੜ੍ਹਿਆ ਪੜ੍ਹਦਾ ਰਿਹਾ ਕਰ, ਕਦੇ ਇਕੱਲਾਪਨ ਮਹਿਸੂਸ ਨਹੀਂ ਹੋਗਾ। ਵੀਰ ਕਹਿੰਦਾ ਮੈਂ ਬਾਣੀ ਫਿਰ ਪੜ੍ਹਦਿਆਂ ਰਹਿਣਾ ਜਦੋਂ ਮੈਨੂੰ ਸਮਾਂ ਮਿਲਣਾ। ਵੀਰ ਕਹਿੰਦਾ ਕਿ ਇੱਦਾਂ ਕਰਦਿਆਂ ਕਰਾਉਂਦਿਆਂ ਪੰਜ ਸਾਲ ਲੰਘੇ। ਹੁਣ ਪੰਜ ਸਾਲ ਹੋ ਗਏ ਤੇ ਫਿਰ ਸਮਾਂ ਆਇਆ ਕਰੋਨੇ ਦਾ। ਹੁਣ ਕਰੋਨੇ ਦੇ ਵਿੱਚ ਕਹਿੰਦਾ ਕਿ ਕੰਮ ਬੰਦ ਹੋ ਗਿਆ ਬਿਲਕੁਲ, ਫਲਾਈਟਾਂ ਬੰਦ ਹੋ ਗਈਆਂ, ਨਾ ਮੈਂ ਇੱਧਰ ਆਉਣ ਜੋਗਾ। ਕਹਿੰਦਾ ਕਿ ਉਹ ਫਿਰ ਜਿਹੜੇ ਦੋ ਮਹੀਨੇ ਸੀ, ਦੋ ਢਾਈ ਮਹੀਨੇ ਮੈਨੂੰ ਅੰਦਰ ਰਹਿਣਾ ਪਿਆ। ਹੁਣ ਕੰਮ ਹੈ ਨਹੀਂ, ਘਰ ਕੀ ਭੇਜਾਂ, ਘਰੋਂ ਪੈਸੇ ਮੰਗਵਾ ਨਹੀਂ ਸਕਦਾ। ਤੇ ਇਸ ਕਰਕੇ ਕਹਿੰਦਾ ਕਿ ਫਿਰ ਮੈਂ ਬੜਾ ਤੰਗ ਹੋਇਆ, ਬੜਾ ਪਰੇਸ਼ਾਨ ਵੀ ਹੋਇਆ ਵੀ ਕੀ ਕਰੂੰਗਾ ਹੁਣ ਮੈਂ। ਫਿਰ ਕਹਿੰਦਾ ਕਿ ਉਹ ਜਦੋਂ ਮੇਰੇ ਕੋਲ ਕੁਛ ਨਹੀਂ ਸੀ ਕਰਨ ਲਈ, ਉਦੋਂ ਮੈਂ ਬਾਣੀ ਪੜ੍ਹੀ। ਹੁਣ ਬਾਣੀ ਪੜ੍ਹਦਿਆਂ ਪੜ੍ਹਦਿਆਂ ਇੰਨਾ ਪ੍ਰੇਮ ਪੈ ਗਿਆ ਬਾਣੀ ਨਾਲ ਤੇ ਬੜਾ ਹੌਸਲਾ ਮਨ ਨੂੰ ਕਿ ਕੋਈ ਨਹੀਂ, ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਹੈ, ਸਭ ਠੀਕ ਹੋ ਜਾਣਾ। ਹੁਣ ਕਹਿੰਦਾ ਕਿ ਹੁਣ ਮੈਨੂੰ ਘਰ ਦੇ ਕਹਿਣ ਲੱਗੇ ਵੀ ਤੂੰ ਜੇ ਕੰਮ ਨਹੀਂ ਹੈ ਤੇ ਤੂੰ ਇੱਧਰ ਆ ਜਾ, ਵੀ ਉੱਥੇ ਕੀ ਕਰਨਾ ਰਹਿ ਕੇ। ਕਹਿੰਦਾ ਉਹਨਾਂ ਨੂੰ ਮੈਂ ਹੁਣ ਕੀ ਦੱਸਾਂ ਕਿ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਕਿਵੇਂ ਆ ਸਕਦਾ। ਫਿਰ ਕਹਿੰਦਾ ਜਦੋਂ ਬਹੁਤਾ ਉਹਨਾਂ ਨੇ ਪੁੱਛਿਆ ਤੇ ਫਿਰ ਮੈਂ ਹਾਰ ਕੇ ਦੱਸਿਆ ਕਿ ਕੰਮ ਬੜੇ ਸਮੇਂ ਦਾ ਬੰਦ ਹੋਇਆ, ਕਿ ਮੇਰੇ ਕੋਲ ਤੇ ਕੋਈ ਪੈਸਾ ਨਹੀਂ, ਟਿਕਟ ਵਾਸਤੇ ਪੈਸੇ ਹੀ ਨਹੀਂ, ਮੈਂ ਬਾਹਰੋਂ ਘਰ ਕਿਵੇਂ ਆ ਸਕਦਾ। ਫਿਰ ਕਹਿੰਦੇ ਕਿ ਉਹਨਾਂ ਨੇ ਕਿਤੋਂ ਨਾ ਕਿਤੋਂ ਇੰਤਜ਼ਾਮ ਕਰਕੇ ਪੈਸੇ ਪਾਏ, ਫਿਰ ਮੈਂ ਬਾਹਰੋਂ ਆ ਗਿਆ। ਤੇ ਹੁਣ ਘਰਦਿਆਂ ਨੇ ਕਹਿ ਤਾ ਵੀ ਹੁਣ ਤੈਨੂੰ ਅਸੀਂ ਬਾਹਰ ਨਹੀਂ ਭੇਜਣਾ, ਵੀ ਜੋ ਕਰਨਾ ਇੱਥੇ ਕਰ ਲਾ। ਵੀਰ ਕਹਿੰਦਾ ਕਿ ਮੈਂ ਇੱਥੇ ਆ ਗਿਆ ਤੇ ਕੰਮ ਤੇ ਇੱਥੇ ਵੀ ਕੋਈ ਨਹੀਂ ਸੀ, ਕਿਉਂਕਿ ਕਰੋਨਾ ਦੇ ਸਮੇਂ 'ਚ ਲੋਕਡਾਊਨ ਲੱਗਾ ਤੇ ਨਹੀਂ ਸੀ ਮਿਲਣਾ। ਵੀਰ ਕਹਿੰਦਾ ਕਿ ਜਦੋਂ ਮੈਂ ਇੱਧਰ ਆਇਆ ਨਾ, ਪਾਸਪੋਰਟ ਪਾਸਪੋਰਟ ਮੇਰਾ ਉੱਥੇ ਰੱਖ ਲਿਆ, ਬਾਅਦ ਵਿੱਚ ਪਾਸਪੋਰਟ ਮੈਨੂੰ ਮਿਲਿਆ ਹੀ ਨਹੀਂ। ਪਤਾ ਨਹੀਂ ਉਹ ਵੀ ਕਹਿੰਦੇ ਕਿ ਮਹਾਰਾਜ ਦੀ ਕੋਈ ਰਜ਼ਾ ਹੀ ਸੀ ਕਿ ਬਾਹਰ ਨਹੀਂ ਜਾਣਾ ਤੂੰ, ਪਾਸਪੋਰਟ ਹੀ ਨਹੀਂ ਲੱਭਾ। ਤੇ ਵੀਰ ਕਹਿੰਦਾ ਮੈਂ ਦੁਬਾਰਾ ਅਪਲਾਈ ਵੀ ਨਹੀਂ ਕਰਿਆ, ਨਾ ਮੈਂ ਕੋਈ ਰਿਪੋਰਟ ਲਿਖਵਾਈ। ਤੇ ਵੀਰ ਕਹਿੰਦਾ ਕਿ ਚਲੋ ਮੈਂ ਸੋਚਿਆ ਕਿ ਚਲੋ ਕੰਮ ਲੱਭ ਲਾਂਗੇ ਇੱਧਰ, ਪਰ ਕੰਮ ਨਹੀਂ ਲੱਭਾ। ਹੁਣ ਡੇਢ ਮਹੀਨਾ ਇੱਥੇ ਵੀ ਲੰਘ ਗਿਆ ਇੱਦਾਂ ਹੀ। ਹੁਣ ਕਰਦਿਆਂ ਕਰਾਉਂਦਿਆਂ ਵੀਰ ਕਹਿੰਦਾ ਕਿ ਇੱਦਾਂ ਘਰ ਆ ਕੇ ਹੁਣ ਪੈਸੇ ਜਿਨ੍ਹਾਂ ਕੋਲੋਂ ਲਏ ਸੀ ਉਧਾਰ, ਉਹਨਾਂ ਦੀ ਵੀ ਟੈਨਸ਼ਨ ਹੈ ਵੀ ਉਹਨਾਂ ਦੇ ਪੈਸੇ ਕਿਵੇਂ ਮੋੜਨੇ ਆ। ਸੋਚਦੇ ਸਾਂ ਕਿ ਲੋਨ ਕਰਾਵਾਂਗੇ, ਵੀ ਲੋਨ ਲਾਨ ਲੈ ਲਾਂਗੇ ਤੇ ਚਲੋ ਪੈਸੇ ਮੋੜ ਦਾਂਗੇ, ਹੌਲੀ ਹੌਲੀ ਲੋਨ ਲਾਈ ਜਾਵਾਂਗੇ, ਵੀ ਜਿਹੜੇ ਹੁਣ ਪੈਸੇ ਲੈਣ ਵਾਲੇ ਘਰ ਆਉਂਦੇ ਨੇ, ਗਲਤ ਬੋਲਦੇ ਨੇ, ਚਲੋ ਉਹਨਾਂ ਤੋਂ ਤੇ ਬਚਾਅ ਹੋ ਜਾਏਗਾ। ਕਹਿੰਦੇ ਕਿ ਇੱਦਾਂ ਸਮਾਂ ਲੰਘ ਰਿਹਾ ਆ ਬੜੀ ਤੇਜ਼ੀ ਦੇ ਨਾਲ, ਪਰ ਕੰਮ ਕੋਈ ਹੈ ਨਹੀਂ। ਵੀਰ ਕਹਿੰਦਾ ਕਿ ਫਿਰ ਮੈਂ ਆਪਣੇ ਦੋਸਤ ਮਿੱਤਰਾਂ ਨਾਲ ਗੱਲ ਕੀਤੀ ਵੀ ਕੋਈ ਕੰਮ ਹੋਵੇ ਤਾਂ ਮੈਨੂੰ ਦੱਸਿਓ। ਫਿਰ ਕਹਿੰਦਾ ਕਿ ਮੈਨੂੰ ਇੱਕ ਜਗ੍ਹਾ ਕੰਮ ਮਿਲਦਾ ਹੈ, ਤੇ ਉਹ ਮੈਂ ਕੰਮ ਜਿਹੜਾ ਸੀ ਡਰਾਈਵਿੰਗ, ਡਰਾਈਵਰ ਦਾ ਕੰਮ ਮਿਲਿਆ। ਚਲੋ ਮੈਂ ਡਰਾਈਵਿੰਗ ਕੀਤੀ, ਪੰਦਰਾਂ ਹਜ਼ਾਰ ਰੁਪਈਆ ਮਿਲਦਾ ਸੀ ਮਹੀਨੇ ਬਾਅਦ, ਪਰ ਉਹ ਕਿਤੇ ਦੂਰ ਦੁਰੇਡੇ ਜਾਣਾ ਪੈਂਦਾ, ਕਿੰਨੇ ਕਿੰਨੇ ਦਿਨ ਘਰ ਨਾ ਆਉਣਾ। ਥੋੜ੍ਹਾ ਸਰਕਲ ਮਤਲਬ ਉੱਧਰੋਂ ਸ਼ੁਰੂ ਹੋਇਆ। ਤੇ ਹੁਣ ਕੋਸ਼ਿਸ਼ ਕਰਦੇ ਸਾਂ ਕਿ ਲੋਨ, ਕਹਿੰਦੇ ਕਿ ਆਪਾਂ ਲੋਨ ਲਈ ਅਪਲਾਈ ਕਰਿਆ ਸੀ, ਲੋਨ ਸਾਨੂੰ ਮਿਲੇ ਨਾ। ਕਹਿੰਦੇ ਕੋਈ ਚੀਜ਼ ਰੱਖੋ। ਹੁਣ ਜ਼ਮੀਨ ਜਿਹੜੀ ਸੀ, ਕਹਿੰਦੇ ਕਿ ਉਹ ਦਾਦੇ ਦੇ ਨਾਂ ਹੀ, ਸਾਡੇ ਕਿਸੇ ਦੇ ਨਾਂ ਹੀ ਨਹੀਂ, ਆਪਾਂ ਲੋਨ ਲੈ ਨਹੀਂ ਸੀ ਸਕਦੇ ਜ਼ਮੀਨ ਦੇ ਨਾਂ 'ਤੇ। ਫਿਰ ਕਹਿੰਦੇ ਕਿ ਘਰ ਸੀ, ਘਰ 'ਤੇ ਅਪਲਾਈ ਕਰਿਆ, ਫਿਰ ਵੀ ਲੋਨ ਨਹੀਂ ਮਿਲਿਆ। ਵੀਰ ਕਹਿੰਦੇ ਕਿ ਬਹੁਤ ਮਤਲਬ ਇਹ ਸਮਾਂ ਮਾੜਾ ਸੀ ਮੇਰੇ 'ਤੇ। ਸੋ ਵੀਰ ਨੇ ਦੱਸਿਆ ਕਿ ਫਿਰ ਮੈਂ ਡਰਾਈਵਿੰਗ 'ਤੇ ਰਿਹਾ, ਕਾਫੀ ਸਮਾਂ ਡਰਾਈਵਿੰਗ ਕੀਤੀ, ਡਰਾਈਵਰ ਦੀ ਨੌਕਰੀ ਕੀਤੀ, ਪੰਦਰਾਂ ਹਜ਼ਾਰ ਆਉਂਦਾ ਸੀ, ਥੋੜ੍ਹਾ ਬਹੁਤ ਗੁਜ਼ਾਰਾ ਘਰ ਦਾ ਹੋਣ ਲੱਗਿਆ। ਅਤੇ ਕਹਿੰਦੇ ਕਿ ਇੱਦਾਂ ਹੀ ਨਾ ਮਤਲਬ ਜਦੋਂ ਹੁਣ ਮੈਂ ਡਰਾਈਵਿੰਗ ਕਰਨੀ, ਕਿਸੇ ਨਾਲ ਜਾਣਾ ਦੂਰ ਦੁਰੇਡੇ, ਉਹਨਾਂ ਨੇ ਆਪਣੇ ਕੰਮ ਕਰਨੇ, ਮੈਂ ਗੱਡੀ 'ਚ ਰਹਿਣਾ, ਵਿਹਲਾ ਰਹਿਣਾ, ਜਾਂ ਤਾਂ ਮੈਂ ਬਾਣੀ ਪੜ੍ਹਨੀ ਜਾਂ ਮੈਂ ਕੋਈ ਕਥਾ ਸੁਣਨ ਲੱਗ ਜਾਣੀ। ਇੱਦਾਂ ਕਥਾ ਸੁਣਦਿਆਂ ਸੁਣਦਿਆਂ ਕਹਿੰਦੇ ਕਿ ਮੈਨੂੰ ਪਤਾ ਲੱਗਾ ਚੁਪਹਿਰਾ ਸਾਹਿਬ ਦੇ ਬਾਰੇ 'ਚ, ਚੁਪਹਿਰਾ ਸਾਹਿਬ ਦੇ ਬਾਰੇ 'ਚ। ਅਤੇ ਫਿਰ ਕਹਿੰਦਾ ਕਿ ਹਾਂ, ਮਨ 'ਚ ਆਇਆ ਕਿ ਮਨਾ ਵੀ ਜ਼ਰੂਰ ਹਾਜ਼ਰੀ ਭਰ ਕੇ ਆ ਉੱਧਰੋਂ ਵੀ। ਕਹਿੰਦੇ ਕਿ ਮੈਂ ਹੱਡ ਬੀਤੀ ਸੁਣੀ ਤੇ ਪੂਰੀ ਸੁਣੀ ਤੇ ਮੇਰੇ ਮਨ 'ਚ ਬੜਾ ਵੈਰਾਗ ਜਿਹਾ ਪੈਦਾ ਹੋਇਆ ਕਿ ਮਨਾ ਕਿ ਬਾਣੀ ਦੇ ਵਿੱਚ ਬੜੀ ਸ਼ਕਤੀ ਆ, ਪਤਾ ਤੇ ਸੀ ਪਰ ਕਦੀ ਪ੍ਰੈਕਟੀਕਲ ਦੇਖੀ ਨਹੀਂ ਸੀ। ਹੁਣ ਮੇਰਾ ਮਨ ਸੀ ਕਿ ਮੈਂ ਪ੍ਰੈਕਟੀਕਲ ਕਰਕੇ ਦੇਖਾਂ ਵੀ ਗੁਰੂ ਸਾਹਿਬ ਮੇਰੇ ਤੇ ਵੀ ਕਿਰਪਾ ਕਰਨ। ਤੇ ਕਹਿੰਦਾ ਮੈਂ ਨਿਰਣਾ ਬਣਾ ਲਿਆ ਕਿ ਮੈਂ ਵੀ ਐਤਵਾਰ ਜ਼ਰੂਰ ਫ੍ਰੀ ਹੋਇਆ ਕਰਨਾ। ਕਹਿੰਦੇ ਕਿ ਮੈਂ ਆਪਣੇ ਜਿਹੜੇ ਬੌਸ ਸੀ ਉਹਦੇ ਨਾਲ ਵੀ ਗੱਲ ਕਰ ਲਈ ਕਿ ਮੈਂ ਐਤਵਾਰ ਮੈਨੂੰ ਛੁੱਟੀ ਚਾਹੀਦੀ ਹਰ ਐਤਵਾਰ। ਕਹਿੰਦੇ ਚਲੋ ਉਹ ਵੀ ਚੰਗੇ ਸੀ, ਉਹਨਾਂ ਨੂੰ ਭਰੋਸਾ ਸੀ ਮੇਰੇ ਤੇ, ਤੇ ਉਹਨਾਂ ਨੇ ਹਾਂ ਕਰਤੀ। ਕਹਿੰਦੇ ਕਿ ਫਿਰ ਮੈਂ, ਵੀਰ ਦੱਸਦਾ ਕਿ ਮੈਂ ਫਿਰ ਹਰ ਐਤਵਾਰ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕੀਤੀ। ਨਾਲ ਇੱਕ ਮੇਰਾ ਦੋਸਤ ਜਾਂਦਾ ਸੀ। ਵੀਰ ਕਹਿੰਦਾ ਕਿ ਮੈਂ ਕੀ ਕਰਦਾ ਸਾਂ, ਮੈਂ ਟਾਈਮ ਨਾਲ ਚਲਾ ਜਾਂਦਾ ਸੀ, ਫਿਰ ਜਾ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਮੱਥਾ ਟੇਕਣਾ ਤੇ ਫਿਰ ਲੰਗਰਾਂ ਦੇ ਵਿੱਚ ਸੇਵਾ ਕਰਨੀ। ਜਿੱਥੇ ਬਰਤਨ ਸਾਫ਼ ਹੁੰਦੇ ਨੇ ਨਾ, ਸਭ ਤੋਂ ਸਟਾਰਟਿੰਗ ਤੇ ਬਰਤਨ ਜਿੱਥੇ ਸਭ ਤੋਂ ਗੰਦੇ ਜੂਠੇ ਬਰਤਨ ਹੁੰਦੇ ਨੇ, ਉੱਥੇ ਸੇਵਾ ਕਰਨੀ। ਤੇ ਫਿਰ ਜਦੋਂ ਬਾਰਾਂ ਵੱਜਣ ਲੱਗਣੇ, ਅੱਧਾ ਕੁ ਘੰਟਾ ਪਹਿਲਾਂ ਜਾ ਕੇ ਉੱਧਰ ਬੈਠ ਜਾਣਾ, ਫਿਰ ਬਾਣੀ ਪੜ੍ਹਨੀ। ਕਹਿੰਦੇ ਕਿ ਇੱਦਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੇ ਰਹੇ। ਹੁਣ ਭਰਦਿਆਂ ਭਰਦਿਆਂ ਵੀਰ ਕਹਿੰਦਾ ਕਿ ਘਰ ਜਿਹੜੇ ਆਉਂਦੇ ਸੀ ਲੋਨ ਵਾਲੇ, ਜਿਨ੍ਹਾਂ ਕੋਲ ਪੈਸੇ ਚੁੱਕੇ ਸੀ, ਪੈਸੇ ਮੰਗਣ, ਬਹੁਤ ਮੰਦਾ ਉਹਨਾਂ ਨੇ ਬੋਲਣਾ, ਗਲਤ ਬੋਲਣਾ। ਫਿਰ ਕਹਿੰਦੇ ਕਿ ਹੁਣ ਕੋਸ਼ਿਸ਼ ਤੇ ਕਰਦੇ ਰਹੇ ਕਿ ਲੋਨ ਮਿਲ ਜੇ ਕਿਤੋਂ, ਤਾਂ ਜੋ ਇਹਨਾਂ ਦੇ ਪੈਸੇ ਮੋੜ ਸਕੀਏ, ਥੋੜ੍ਹਾ ਸਰਕਲ ਹੋਰ ਸੈੱਟ ਹੋ ਜੇ, ਪਰ ਲੋਨ ਮਿਲਦਾ ਨਹੀਂ ਸੀ ਪਿਆ। ਫਿਰ ਕਹਿੰਦੇ ਇੱਕ ਵਾਰੀ ਲੋਨ ਅਪਲਾਈ ਕੀਤਾ ਸਿਫਾਰਸ਼ ਪਵਾ ਪੂ ਕੇ, ਅਤੇ ਇਸ ਵਾਰੀ ਬਾਬਾ ਦੀਪ ਸਿੰਘ ਜੀ ਦੀ ਵੀਰ ਕਹਿੰਦਾ ਕਿ ਐਡੀ ਮਿਹਰ ਹੋਈ, ਕਿਰਪਾ ਹੋਈ ਕਿ ਲੋਨ ਮਿਲ ਗਿਆ ਅਤੇ ਲੋਨ ਪਾਸ ਹੋ ਗਿਆ, ਪੈਸੇ ਮਿਲ ਗਏ ਅਤੇ ਜਿਹੜੇ ਜ਼ਿਆਦਾ ਤੰਗ ਕਰਦੇ ਸੀ ਉਹਨਾਂ ਨੂੰ ਪੈਸੇ ਵਾਪਸ ਕਰ ਦਿੱਤੇ। ਹੁਣ ਵੀਰ ਦੱਸਦਾ ਹੈ ਵੀ ਪੈਸੇ ਵਾਪਸ ਹੋ ਗਏ, ਹੁਣ ਲੋਨ ਦੀ ਕਿਸ਼ਤ ਵੀ ਤਾਂ ਆਉਣੀ ਹੈ, ਉਹ ਵੀ ਤਾਂ ਲਾਉਣੀ ਹੈ। ਪਰ ਕਹਿੰਦੇ ਕਿ ਹੁਣ ਇੰਨਾ ਕੁ ਭਰੋਸਾ ਹੋ ਗਿਆ ਸੀ ਵੀ ਗੁਰੂ ਸਾਹਿਬ ਨੇ, ਸ਼ਹੀਦਾਂ ਨੇ ਕਿਰਪਾ ਕਰ ਦੇਣੀ ਹੈ। ਅਤੇ ਵੀਰ ਕਹਿੰਦਾ ਕਿ ਹੁਣ ਮੈਂ ਡਰਾਈਵਿੰਗ ਕਰਦਾ ਕਰਦਾ ਮਤਲਬ ਵਧੀਆ ਮੇਰਾ ਜਿਹੜਾ ਸੀ ਸਰਕਲ ਵੀ ਚੱਲਣ ਲੱਗ ਗਿਆ ਅਤੇ ਕਿਸ਼ਤ ਆਉਣੀ ਸੀ, ਕਿਸ਼ਤ ਆਉਣ ਤੋਂ ਪਹਿਲਾਂ ਪਹਿਲਾਂ ਗੁਰੂ ਸਾਹਿਬ ਨੇ ਐਡੀ ਕਿਰਪਾ ਕੀਤੀ, ਮਿਹਰ ਕੀਤੀ ਕਿ ਮੈਂ ਮੈਨੂੰ ਉਸ ਲੋਨ ਦੇ ਵਿੱਚੋਂ ਕੁਛ ਪੈਸੇ ਬਚੇ। ਉਹ ਲੋਨ ਦੇ ਪੈਸੇ ਬਚੇ ਪੈਸਿਆਂ ਤੋਂ ਇੱਕ ਦੁਕਾਨ ਕਿਰਾਏ 'ਤੇ ਲਈ, ਉਹਦੇ ਵਿੱਚ ਸਮਾਨ ਪਾਇਆ, ਥੋੜ੍ਹਾ ਰਾਸ਼ਨ ਦਾ, ਰਾਸ਼ਨ ਦੀ ਦੁਕਾਨ ਖੋਲ੍ਹੀ। ਉਹ ਰਾਸ਼ਨ ਦੀ ਦੁਕਾਨ ਮੇਰੀ ਇੰਨੀ ਕੁ ਵਧੀਆ ਚੱਲੀ, ਇੰਨਾ ਕੁ ਵਧੀਆ ਮੇਰੇ ਗਾਹਕ ਬਣ ਗਏ ਕਿ ਉਹ ਰਾਸ਼ਨ ਦੀ ਦੁਕਾਨ ਤੋਂ ਮੇਰੀ ਵਧੀਆ ਕਿਸ਼ਤ ਵੀ ਨਿਕਲਣ ਲੱਗ ਗਈ ਅਤੇ ਮੈਂ ਆਪਣੀ ਜਿਹੜੀ ਜੋਬ ਸੀ ਡਰਾਈਵਰੀ ਦੀ ਉਹ ਵੀ ਛੱਡ ਦਿੱਤੀ। ਅਤੇ ਫਿਰ ਹੁਣ ਰਾਸ਼ਨ ਦੀ ਦੁਕਾਨ ਤੋਂ ਵੀਰ ਕਹਿੰਦਾ ਕਿ ਮੇਰੀ ਦੁਕਾਨ ਅੱਜ ਆਪਣੀ ਦੁਕਾਨ ਹੈ ਅਤੇ ਘਰ ਦਾ ਸਰਕਲ ਵੀ ਵਧੀਆ ਚੱਲਦਾ, ਲਗਭਗ ਲੋਨ ਜਿਹੜਾ ਸੀ ਮੇਰਾ ਉਹ ਵੀ ਲੱਥ ਗਿਆ, ਥੋੜ੍ਹਾ ਜਿਹਾ ਲੋਨ ਰਹਿੰਦਾ ਅਤੇ ਉਹ ਵੀ ਬਾਬਾ ਦੀਪ ਸਿੰਘ ਨੇ ਕਿਰਪਾ ਕਰਕੇ ਇਹ ਸਾਰਾ ਲੋਨ ਮੇਰਾ ਜਿਹੜਾ ਹੈ ਉਹ ਕਲੀਅਰ ਕਰਾ ਦੇਣਾ। ਸੋ ਸਾਧ ਸੰਗਤ ਜੀ, ਗੱਲ ਸਾਰੀ ਫੇਰ ਸ਼ਰਧਾ 'ਤੇ ਆ ਕੇ ਨਿਬੜਨੀ ਜੇ, ਭਰੋਸੇ 'ਤੇ ਆ ਕੇ ਨਿਬੜਨੀ ਹੈ। ਭਰੋਸਾ ਹੈ ਤਾਂ ਸਭ ਕੁਛ ਹਾਸਲ ਹੁੰਦਾ, ਜੇ ਭਰੋਸਾ ਨਹੀਂ ਤਾਂ ਕੁਛ ਨਹੀਂ ਮਿਲਣਾ, ਜਿੰਨੇ ਮਰਜ਼ੀ ਟੱਕਰਾਂ ਮਾਰ ਲਓ। ਸੋ ਬਾਣੀ ਪੜ੍ਹਨੀ ਪਵੇਗੀ, ਵਿਚਾਰਨੀ ਪਵੇਗੀ, ਜ਼ਿੰਦਗੀ 'ਚ ਲਿਆਉਣੀ ਪਵੇਗੀ।
ਸੋ ਸਾਧ ਸੰਗਤ ਜੀ, ਹੁਣ ਆਪ ਸਭ ਦੇ ਚਰਨਾਂ 'ਚ ਬੇਨਤੀਆਂ, ਜਿਵੇਂ ਆਪ ਸਭ ਨੂੰ ਪਤਾ ਏ ਕਿ ਗੁਰੂ ਕੇ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ ਅਜਨਾਲਾ, ਜਿੱਥੋਂ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੋ ਸੰਗਤ ਜੀ, ਬੜੇ ਜੰਗੀ ਪੱਧਰ ਤੇ ਇਹ ਕਾਰਜ, ਇਹ ਕਾਰ ਸੇਵਾ ਗੁਰੂ ਘਰ ਦੀ ਚੱਲ ਰਹੀ ਹੈ। ਸੋ ਜਿਹੜੀ ਸੇਵਾ ਹੈ ਡਾਟਾਂ ਤੱਕ ਦੀ ਮੁਕੰਮਲ ਹੋ ਗਈ ਹੈ। ਹੁਣ ਪਲੇਟਾਂ ਜਿਹੜੀਆਂ ਟਾਈਲਾਂ ਨੇ ਸਾਧ ਸੰਗਤ ਜੀ ਫਰਸ਼ 'ਤੇ ਲੱਗਣੀਆਂ, ਉਹਨਾਂ ਦੀ ਸੇਵਾ ਸ਼ੁਰੂ ਹੋਣੀ ਹੈ। ਸੋ ਅਜੇ ਇੱਕੋ ਭੈਣ ਦੀ ਥੋੜ੍ਹੀ ਜਿਹੀ ਸੇਵਾ ਆਈ ਹੈ, ਜਿਹਦੇ ਨਾਲ ਟਾਈਲਾਂ ਦੀ ਸੇਵਾ ਅਸੀਂ ਸ਼ੁਰੂ ਕਰਾ ਦੇਣ ਲੱਗੇ ਹਾਂ ਅਤੇ ਬਾਕੀ ਜਿਵੇਂ ਜਿਵੇਂ ਸੰਗਤ ਸਹਿਯੋਗ ਕਰਦੀ ਰਹੇਗੀ, ਇਹ ਸੇਵਾਵਾਂ ਅੱਗੇ ਚੱਲਦੀਆਂ ਰਹਿਣਗੀਆਂ। ਸੋ ਟਾਈਲਾਂ ਦੀ ਸੇਵਾ ਸ਼ੁਰੂ ਹੋ ਜਾਣੀ ਹੈ। ਸੰਗਤ ਜੀ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਓ ਤਾਂ ਜੋ ਇਹ ਸੇਵਾਵਾਂ ਨਿਰਵਿਘਨਤਾ ਸਹਿਤ ਚੱਲਦੀਆਂ ਰਹਿਣ। ਸੰਗਤ ਜੀ, ਦੂਸਰੀ ਸੇਵਾ ਦਰਵਾਜ਼ਿਆਂ ਦੀ ਵੀ ਹੈ। ਦਰਵਾਜ਼ੇ ਵੀ ਲਗਭਗ ਬਣ ਕੇ ਤਿਆਰ ਨੇ। ਜੇ ਕੋਈ ਇਹਨਾਂ ਦਰਵਾਜ਼ਿਆਂ ਦੀ ਸੇਵਾ 'ਚ ਹਿੱਸਾ ਪਾਉਣਾ ਚਾਹੁੰਦਾ ਹੋਵੇ ਜਾਂ ਕੋਈ ਹੋਰ ਜਾਣਕਾਰੀ ਇਹਨਾਂ ਸੇਵਾਵਾਂ ਦੇ ਬਾਰੇ ਚਾਹੀਦੀ ਹੋਵੇ ਸਾਧ ਸੰਗਤ ਜੀ, ਉਹ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਪੁੱਛ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ 'ਤੇ ਦਿਖ ਰਿਹਾ ਹੈ। ਸਾਧ ਸੰਗਤ ਜੀ, ਜ਼ਰੂਰ ਇਹ ਸੇਵਾ ਦੇ ਵਿੱਚ ਹਿੱਸਾ ਪਾਇਓ। ਬਾਕੀ ਜਦੋਂ ਇਹ ਸੇਵਾਵਾਂ ਹੋ ਗਈਆਂ, ਤੁਹਾਨੂੰ ਨਾਲ ਨਾਲ ਬਾਕੀ ਸੇਵਾਵਾਂ ਦੀ ਵੀ ਜਾਣਕਾਰੀ ਦੇ ਦਿੱਤੀ ਜਾਏਗੀ। ਸੰਗਤ ਜੀ, ਹੁਣ ਉਹ ਸੇਵਾਵਾਂ ਜੋ ਨਿਰੰਤਰ ਚੱਲ ਰਹੀਆਂ ਨੇ ਨਿਰਵਿਘਨਤਾ ਸਹਿਤ, ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ। ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਲੋੜਵੰਦ ਦੀ ਲੋੜ ਪੂਰੀ ਕਰਨੀ। ਸੋ ਇਹਨਾਂ ਮਹਾਵਾਕਾਂ ਦੇ ਅਨੁਸਾਰ ਸਾਧ ਸੰਗਤ ਜੀ, ਸੋ ਪਹਿਲੀ ਸੇਵਾ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਸਹਾਰਾ ਕੋਈ ਨਹੀਂ, ਬੱਚੇ ਛੋਟੇ ਨੇ, ਕਮਾਈ ਨਹੀਂ ਕਰ ਸਕਦੇ, ਉਹਨਾਂ ਮਾਤਾਵਾਂ ਭੈਣਾਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ। ਉਹ ਵੀ ਸੰਗਤ ਜੀ ਆਪ ਸਭ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। ਜ਼ਰੂਰ ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਇਓ, ਸਹਿਯੋਗ ਕਰਿਓ, ਕਿਉਂਕਿ ਇਹ ਸੇਵਾਵਾਂ ਵੀ ਆਪ ਸਭ ਦੇ ਸਹਿਯੋਗ ਦੇ ਨਾਲ ਹੀ ਚੱਲਣੀਆਂ ਜੀ। ਦੂਸਰੀ ਸੇਵਾ ਸਾਧ ਸੰਗਤ ਜੀ, ਉਹ ਭੈਣਾਂ, ਉਹ ਧੀਆਂ ਜਿਨ੍ਹਾਂ ਦੇ ਸਿਰ ਪਿਤਾ ਦਾ ਸਾਇਆ ਨਹੀਂ, ਮਾਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਫਿਕਰ ਹੈ ਪਿਓ ਨੂੰ, ਝੋਰਾ ਹੈ ਕਿਵੇਂ ਧੀਆਂ ਦੇ ਵਿਆਹ ਕਰਨੇ ਨੇ। ਸੋ ਇਸ ਉਹ ਸੇਵਾ ਵੀ ਬਾਬਾ ਦੀਪ ਸਿੰਘ ਨੇ ਝੋਲੀ 'ਚ ਪਾਈ ਹੈ ਕਿ ਬਾਬਾ ਦੀਪ ਸਿੰਘ ਜੀ ਇਹ ਕਾਰਜ ਆਪ ਕਰਦੇ ਨੇ। ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ, ਫਿਰ ਉਹਨਾਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ ਹੈ। ਸੰਗਤ ਜੀ, ਇਹ ਵੱਡੀ ਸੇਵਾ ਜੇ, ਗੁਰੂ ਦੀ ਬੜੀ ਕਿਰਪਾ ਮਿਹਰ ਹੋਵੇ ਉਹੀ ਇਹਨਾਂ ਕਾਰਜਾਂ ਦੇ ਵਿੱਚ ਸੇਵਾ ਕਰਦਾ ਜੇ। ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਅਤੇ ਆਉਣ ਵਾਲੀ ਦੋ ਦਸੰਬਰ ਨੂੰ ਦਿਨ ਸੋਮਵਾਰ ਨੂੰ ਸਾਧ ਸੰਗਤ ਜੀ ਸਮੂਹਿਕ ਰੂਪ ਦੇ ਵਿੱਚ ਧੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਨੇ। ਪੋਸਟਰ ਤੁਸੀਂ ਦੇਖ ਚੁੱਕੇ ਹੋ ਪਹਿਲਾਂ।
ਤੇ ਇਸ ਸੇਵਾ ਦੇ ਵਿੱਚ ਸਾਧ ਸੰਗਤ ਜੀ ਜ਼ਰੂਰ ਸਹਿਯੋਗ ਕਰਿਓ, ਕਿਉਂਕਿ ਧੀਆਂ ਦਾ ਵਿਆਹ ਜੇ, ਗਿਆਰਾਂ ਧੀਆਂ ਲਗਭਗ ਧੀਆਂ ਦੇ ਆਨੰਦ ਕਾਰਜ ਹੋਣਗੇ, ਗਿਆਰਾਂ ਬਰਾਤਾਂ ਆਉਣਗੀਆਂ, ਫਿਰ ਉਹਨਾਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਣਾ ਹੈ, ਬਰਾਤਾਂ ਸਾਂਭੀਆਂ ਜਾਣੀਆਂ। ਸੋ ਉਹਨਾਂ ਨੂੰ ਮਠਿਆਈਆਂ, ਪਕੌੜੇ, ਜੋ ਅਸੀਂ ਆਪਣੇ ਘਰ ਵਿੱਚ ਜੋ ਧੀਆਂ ਦੇ ਵਿਆਹ ਹੁੰਦੇ ਕਿੱਦਾਂ ਬਰਾਤਾਂ ਦਾ ਸਤਿਕਾਰ ਕਰਦੇ ਹਾਂ, ਸੋ ਉੱਦਾਂ ਇਹ ਸਮਾਗਮ ਹੋਣੇ ਨੇ। ਲਾਈਵ ਆਏਗਾ ਚੈਨਲ 'ਤੇ, ਤੁਸੀਂ ਦਰਸ਼ਨ ਵੀ ਕਰਿਓ ਅਤੇ ਸੇਵਾਵਾਂ 'ਚ ਹਿੱਸਾ ਵੀ ਜ਼ਰੂਰ ਪਾਇਓ। ਗੁਰੂ ਸਾਹਿਬ ਕਿਰਪਾ ਕਰਨਗੇ, ਸਾਧ ਸੰਗਤ ਜੀ ਮਿਹਰ ਕਰਨਗੇ। ਜ਼ਰੂਰ ਇਹਨਾਂ ਕਾਰਜਾਂ ਦੇ ਵਿੱਚ ਸਾਧ ਸੰਗਤ ਜੀ ਆਪਣੇ ਨਾਮ ਨੋਟ ਕਰਵਾਓ, ਸੇਵਾਵਾਂ 'ਚ ਹਿੱਸਾ ਪਾਓ। ਤੇ ਸੇਵਾਵਾਂ ਬਹੁਤ ਨੇ ਸਾਧ ਸੰਗਤ ਜੀ, ਜਿਵੇਂ ਪੇਟੀਆਂ ਦੇਣੀਆਂ ਨੇ, ਬੈੱਡ ਦੇਣੇ ਨੇ, ਸੋ ਬਿਸਤਰੇ, ਭਾਂਡੇ, ਕੱਪੜੇ। ਸੋ ਸੰਗਤ ਜੀ ਪੇਟੀ ਦੀ ਸੇਵਾ ਕਿਸੇ ਨੇ ਲੈਣੀ ਹੋਵੇ ਉਹ ਵੀ ਦੱਸ ਸਕਦੇ ਹੋ, ਬੈੱਡਾਂ ਦੀ ਸੇਵਾ ਲੈਣੀ ਹੋਵੇ ਉਹ ਵੀ ਦੱਸ ਸਕਦੇ ਹੋ, ਬਿਸਤਰਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਕਿਸੇ ਵੀ ਤਰੀਕੇ ਦੀ ਸੇਵਾ ਲੈਣੀ ਹੋਵੇ, ਕੋਲਡ ਡਰਿੰਕਾਂ ਦੀ ਸੇਵਾ ਅਤੇ ਮਠਿਆਈਆਂ ਦੀ ਸੇਵਾ ਆਪਣੇ ਨਾਮ ਤੁਸੀਂ ਨੋਟ ਕਰਵਾ ਸਕਦੇ ਹੋ। ਬਾਕੀ ਗੁਰੂ ਸਾਹਿਬ ਕਿਰਪਾ ਕਰਨਗੇ, ਕਦੀ ਘਾਟਾ ਨਹੀਂ ਜੇ ਪੈਂਦਾ ਜਿਹੜਾ ਸੇਵਾ ਕਰਦਾ ਹੈ। ਜ਼ਰੂਰ ਸੇਵਾ 'ਚ ਨਾਮ ਨੋਟ ਕਰਵਾਓ। ਅਤੇ ਸਾਧ ਸੰਗਤ ਜੀ ਤੀਸਰੀ ਸੇਵਾ, ਉਹ ਵੀ ਵੱਡੀ ਸੇਵਾ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ ਉਹ ਬੱਚੇ, ਗੁਰਸਿੱਖ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਕਮੀ ਹੈ, ਨਹੀਂ ਪੜ੍ਹ ਪਾਉਂਦੇ, ਪੜ੍ਹਾਈ ਛੁੱਟ ਜਾਂਦੀ ਹੈ। ਸੋ ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀਆਂ ਜਾਂਦੀਆਂ ਨੇ ਅਤੇ ਨਾਲ ਹੀ ਸਾਧ ਸੰਗਤ ਜੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ। ਸਾਧ ਸੰਗਤ ਜੀ ਇਹ ਵੀ ਵੱਡੀ ਸੇਵਾ ਜੇ, ਜ਼ਰੂਰ ਇਹਨਾਂ 'ਚ ਵੀ ਹਿੱਸਾ ਪਾਇਓ। ਸਾਧ ਸੰਗਤ ਜੀ ਜ਼ਰੂਰ ਉੱਪਰ ਨੰਬਰ ਦਿੱਤਾ ਹੋਇਆ ਆ WhatsApp number, ਤੁਸੀਂ ਉਹਦੇ 'ਤੇ ਸੰਪਰਕ ਕਰ ਸਕਦੇ ਆ ਅਤੇ WhatsApp 'ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਆਪਣਾ ਨਾਮ ਨੋਟ ਸੇਵਾ 'ਚ ਕਰਵਾ ਦਿਓ। ਬਾਕੀ ਸਾਧ ਸੰਗਤ ਜੀ ਆਓ ਹੁਣ ਸਾਰੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇੱਕ ਵਾਰੀ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।